ਉਹ ਚੱਪਲ ਕਿੱਥੇ ਮੇਰੀ?
ਉਹ ਸਾਹਮਣੇ ਕਿਚਨ ਚ।
ਚੱਪਲਾਂ ਕਿੱਥੇ ਰੱਖਤੀਆਂ ਆਪਣੀਆਂ ਯਾਰ? ਹਾਂ, ਓਡੋਮੋਸ ਲੈਂਦੀ, ਉਹ ਲੈਂਦੇ ਪੰਪਲੇਟ।
ਉੱਡ ਤੈਨੂੰ ਮੈਂ ਮੈਨੂੰ ਨਹੀਂ ਪਤਾ ਓਡੋਮੋਸ ਲਿਆਂਦੀ।
ਉਹ ਯਾਰ, ਮੈਂ ਸੁੱਬੂ ਨਾਲ ਚੱਲ ਗਿਆ ਮੈਂ, ਹੁਣ ਮੈਂ ਟਾਈਮ ਕਰਾ ਦਾ।
ਇੱਥੋਂ ਮਿਲੀ ਨਹੀਂ ਯਾਰ ਓਡੋਮੋਸ ਮੈਂ।
ਨਹੀਂ ਮਿਲੀ।
ਭੁੱਟੋ ਲੈ ਆਨੇ ਆ।
ਫੁੱਟੋ ਮਿਲ ਜੇਗੀ ਜਾਂ ਲੈ ਆ ਫੁੱਟੋ।
ਇਹ ਕੀ ਕਹਿੰਦੀਆਂ ਨੌ?
ਨਹੁੰ ਰੈਡੀ ਕਰਨੀ।
ਮੈਂ ਕਿਹਾ ਖੁਰਕੇ ਦੀ ਯਾਰ।
ਨਹੁੰਆਂ ਤਾਂ ਮੈਂ ਹੁਣ
ਲੋ ਜੀ, ਇਹ ਬਰਫ਼ ਬਰਫਾਂ ਪਾਣੀ ਚ। ਇਹ ਕੀ ਓ? ਆਂਡੇ, ਦੇਸੀ ਆਂਡਾ। ਇੰਨੀ ਗਰਮੀ 'ਚ ਦੇਸੀ ਆਂਡੇ।
ਤੇ ਸੀ ਬੜਾ ਗਰਮ ਹੁੰਦਾ।
ਬਣਿਆ ਕੀ ਅੱਜ?
ਢਿੱਲੀ ਲੱਗੀ ਹੈ, ਤੂੰ ਬੋਲੀ ਨਹੀਂ ਕੁਛ ਵੀ, ਬੋਲੀ ਨਹੀਂ ਪਾਪਾ ਤੂੰ ਆ ਗਿਆ ਜਾਂ ਚੀਜ਼ੀ ਲਿਆਂਦੀ ਜਾਂ
ਮੱਕੋ,
ਨਹੀਂ, ਕਿੰਨੀ ਬੋਲੀ ਕਰਦੀ ਮੈਂ ਵੈਸੇ ਜਰਾ ਗਰਮੀ ਨਾਲ ਥੋੜਾ ਬੁਰਾ ਹਾਲ ਹੋਇਆ ਪਾਣੀ ਪੀ ਪੀ ਕੇ।
ਇਹ ਮੱਕੀ ਚੀਜੀ ਲੈਂਦੀ।
ਬੋਲੀ ਨਹੀਂ ਨਾ ਤੂੰ ਪਾਪਾ ਚੀਜ਼ੀ ਨਹੀਂ ਲਿਆਂਦੀ ਜਾਂ
ਨਾ ਦੋ ਵਾਰੀ ਛੋਟੀ ਆਈਸਕ੍ਰੀਮ, ਫਿਰ ਆਈਸਕ੍ਰੀਮ ਲਿਆਂਦੀ।
ਅੰਨੀ ਬੋਲੇ ਦੀ। ਮੈਂ ਕੀ ਆ ਬੋਲੇ ਦੀ ਕਿਉਂ ਨਹੀਂ
ਉਹਨੂੰ ਮੈਂ ਵਾਅਦਾ ਕੀਤਾ ਯਾਰ।
ਹੁਣੇ ਆਈਸਕ੍ਰੀਮ ਖਾਧੀ ਉਹਨੇ।
ਉਹਨੇ ਮੈਨੂੰ ਕਿਹਾ ਸੀ ਪਾਪਾ ਆਈਸਕ੍ਰੀਮ ਲੈ ਕੇ ਆਈ।
ਬੋਲੇ ਦੀ ਕਿਉਂ ਨਹੀਂ?
ਮੈਂ ਦੋ ਵਾਰੀ ਇਹਨੂੰ ਕਹਿ ਰਹੀ ਮੈਨੂੰ ਕੋਫੀ।
ਤੂੰ ਮੈਨੂੰ ਕਿਹਾ ਸੀ ਨਾ ਆਈਸਕ੍ਰੀਮ ਲੈ ਕੇ
ਉਹਦਾ ਨਹੀਂ ਜੀ ਕਰਨ ਦੇ ਬੋਲਣ ਨੂੰ।
ਖਾਣੀ
ਅੱਜ ਢਿੱਲੀ ਲੱਗੀ ਦੀ ਆ।
ਮੈਨੂੰ ਯਾਰ ਆ ਦੀ ਨੋ ਬਟਰ ਦੀ ਮਿਲੀ ਮੈਂ ਕਹਿੰਦਾ ਕੀ ਨਾ ਤੇਰਾ।
ਅੱਜ ਢਿੱਲੀ ਲੱਗ ਲਾ, ਨਹੀਂ ਤਾਂ ਨਾ ਹੋਣਾ ਸੀ, ਉੱਡ ਕੇ ਉੱਡ ਕੇ ਪੈਣਾ ਸੀ।
ਆਉਣ ਦੇ ਬੜੀ ਉੱਡ ਕੇ ਬਣਾਈ ਇਹ ਪਾਪਾ ਆਈਸਕ੍ਰੀਮ ਲੈਂਦੀ ਕੀ ਗੱਲ ਕੀ ਗੱਲ
ਉਹ ਹਾਂ ਤੇ ਕਈ ਖੁਦ ਉਹਨੇ ਖਾਧੀ ਆ ਨਾ ਹੁਣੇ ਇੱਕ,
ਆ ਰੱਖ ਬੋਲੇ, ਬਸ ਸਵੇਰੇ ਚਾਹੀਦਾ ਹੁੰਦਾ।
ਕੀ ਗੱਲ ਠੀਕ ਹੈ ਸਾਰੇ ਦਾ
ਤਾਂ ਕਰਕੇ ਉਹਦਾ ਜੀ ਨੀ
ਮਿਲੀ ਮੈਨੂੰ ਵੀ ਦੇ ਮਾੜਾ ਜਿਹਾ।
ਲੈ ਹੁਣ ਚੈੱਕ ਕਰ ਲੈਣਾ ਯਾਰ ਘਰ ਦੇ ਡਾਕਟਰ ਤੇ ਬੋਲਣਾ।
ਲਿਆ ਚਮਚਾ।
ਇੱਦਾਂ ਨਹੀਂ, ਇੱਦਾਂ ਹੀ ਖਾ ਲੈਣਾ ਵਿੱਚ ਮਾੜਾ ਜਿਹਾ ਚਮਚੇ ਦੇ ਦੇ।
ਆਹੋ ਤੇ ਚਮਚੇ ਨਾਲ।
ਚਮਚਾ ਦੋ ਇੱਕ ਵੱਡਾ।
ਕੀ ਕਰਨਾ?
ਹਾਂਜੀ।
ਆਈਸਕ੍ਰੀਮ ਖਾਈਏ। ਚਮਚਾ ਇੱਕ ਅੱਛਾ ਉੱਚਾ।
ਇਹ ਫੜ, ਆਈਸਕ੍ਰੀਮ ਖਾਈਏ।
ਰੋਜ਼ ਬੈਗ।
ਥੱਲੇ ਰੱਖ। ਅਲੇ
ਆਇਆ
ਜੂਠਾ ਦੇ ਰੋ ਇਹਦਾ। ਰੁਕ ਜਾ, ਚੱਲ ਹੁਣ ਖਾ ਲਾ ਤੂੰ। ਮੈਂ ਕਿਹਾ ਤੂੰ ਦੇ ਮਾਸਾ ਜੀ। ਨਹੀਂ, ਮੈਂ ਲਾ ਲੱਗਾ। ਉਹ ਲਾਣੇ ਕਿੱਥੇ ਆ?
ਕੀ ਕਿੱਥੇ ਲੈਂਦਾ ਸੀ ਮੈਂ?
ਦੇਖਾਂ ਖੋਲ ਕੇ ਭਲਾ।
ਰੱਖੋ ਰੱਖੋ, ਦੇਖਣਾ ਖੋਲੇ ਨਹੀਂ ਹਲੇ।
ਖੋਲ ਕੇ ਦੇਖ। ਮੱਕੀ ਚੱਟੇ ਨੂੰ ਖਾ ਉਹਨੂੰ। ਐਸੇ ਨੂੰ ਖਾ ਨਹੀਂ, ਕਾਗਜ਼ ਚੱਟੀ ਆ। ਦੋ ਆ ਖਰੇ ਕਿ ਇੱਕ ਆ?
ਦੋ।
ਜਾ ਠੰਡਾ ਨਾ ਕਰ ਦਿਓ ਪਾਣੀ ਵਿੱਚ ਥੋੜਾ ਪਾ ਪਾ ਲਿਓ।
ਦੋ ਬੋਲੇ।
ਉਹ ਤੋਂ ਟੁੱਟ ਜੇ ਭਾਵੇਂ।
ਤੋੜ ਦੇ ਤੇਰਾ ਹੁੰਦਾ ਹੀ ਨਹੀਂ ਇਹਨੂੰ।
ਨਿੱਕੇ ਨਿੱਕੇ ਕਰਕੇ ਪਾਣੇ ਆ। ਆ ਬੁਖਾਰ ਚੱਕ ਲਗਾ, ਕੀ ਹੋਇਆ ਬੁਖਾਰ?
ਇਹ ਵੀ ਗਈ ਇਹਨੂੰ।
ਇਹ ਪਤਾ ਕੀ ਲੂਜ਼ ਮੋਸ਼ਨ ਐਵੇਂ ਲੱਗੀ ਦੀ।
ਦਿੱਤੀ ਨਹੀਂ ਉਹਨੂੰ ਪਰ ਚੱਲ ਕਰ ਨਹੀਂ ਦਿੱਤੀ ਉਹਨੂੰ ਉਹਨੂੰ ਦਵਾਈ ਨਹੀਂ ਦਿੱਤੀ।
ਕਿਹਨੂੰ? ਸਵੇਰੇ ਦਿੱਤੀ ਮੈਂ ਥੋੜੀ ਜਿਹੀ ਏਦਾਂ ਕੁ ਚਮਚ ਉਹਦੇ ਨਾਲ ਫਟ ਫਟ ਫਟ
ਹੈਗਾ।
ਬੁਖਾਰ ਠੀਕ।
ਹੈ।
ਇੱਦਾਂ ਲੱਗਣੀ ਗਰਮੀ ਨਾਲ। ਮੱਕੀ ਆ ਅੱਜ ਮਾਰਿਆ ਤੇ ਨੀ ਕਿਸੇ ਨੇ? ਅੱਜ ਰੌਲਾ ਕੌਣ ਨੀ ਪਾਉਂਦੀ
ਮੈਂ ਜਾਂਦੀ ਤੈਨੂੰ ਬਾਹਰ
ਹੈ ਮੱਕੀ? ਅੱਜ ਰੌਲਾ ਕੌਣ ਨੀ ਪਾਉਂਦੀ?
ਪਤਾ ਕੀ ਹੁਣ ਢਿੱਲੀ ਹੈ ਤਾਂ ਇਹ ਤਾਂ ਅੱਜ ਦੁਪਹਿਰੇ ਸੁੱਤੀ ਹੋਈ ਹੈ, ਇਹਨੇ ਸੋਣਾ ਵੀ ਹੈ।
ਆਈਸਕ੍ਰੀਮ ਖਾ ਕੇ ਸੋ ਜਾ, ਠੀਕ ਆ ਨਾ? ਇਹ ਦੁਕਾਨ ਤੇ ਲੱਗ ਸਕੇ।
ਤੂੰ ਲਾਏਗਾ
ਤੇ ਲੋ ਜੀ, ਅਸੀਂ ਕਰ ਲਿਆ ਡਾਕਟਰ ਦਾ ਕੰਮ ਸ਼ੁਰੂ।
ਉਹ ਤੋਂ ਲਾਏਗਾ।
ਘਰ ਹੀ ਮਾੜਾ ਮੋਟਾ ਕਲੀਨਿਕ ਰੱਖਿਆ। ਤੇ ਲੋ ਜੀ, ਮੈਡੀਸਨ ਆਪਾਂ ਲੈਣ ਦੀ ਸਾਰੀ ਜੋ ਵੀ ਹੁੰਦੀ ਹੈ, ਖਾਂਸੀ, ਜ਼ੁਕਾਮ, ਬੁਖਾਰ, ਗੈਸ, ਜੋ ਵੀ ਪ੍ਰੋਬਲਮ ਹੁੰਦੀ ਆ, ਤੇ ਉਹਦੀ ਸਾਰੀ ਮੈਡੀਸਨ ਲੈ ਆਂਦੀ ਆਪਾਂ। ਤੇ ਫਿਲਹਾਲ ਸਟਾਰਟਅਪ ਕੀਤਾ ਆਪਾਂ ਤੇ ਪੰਪਲੇਟ ਵੀ ਬਣਾ ਕੇ ਲਿਆਂਦਾ ਆਪਾਂ। ਇਹ ਲਾਵਾਂਗੇ ਅਸੀਂ ਹੁਣ ਪਿੰਡ ਥੋੜ੍ਹਾ ਚੌਂਕ 'ਚ, ਕਿ ਆਉਂਦੇ ਜਾਂਦੇ ਲੋਕੀ ਦੇਖਣਗੇ ਕਿ ਨਵੇਂ ਨਵੇਂ, ਤੁਹਾਨੂੰ ਪਤਾ ਹੀ ਹੈ, ਹੌਲੀ ਹੌਲੀ ਪਤਾ ਲੱਗਦਾ ਬੰਦਿਆਂ ਨੂੰ। ਤੇ ਬਾਕੀ ਆਪਾਂ ਘਰ ਹੀ ਆਪਣਾ ਸੈਟਅਪ ਰੱਖ ਲਿਆ, ਘਰ ਹੀ ਕਲੀਨਿਕ ਰੱਖ ਲਿਆ, ਵੇਖੋ ਤੁਸੀਂ।
ਉਹ ਬਲੋਗਾ ਇਹ ਬਲੋਕ ਨਾ ਚਾੜੀ ਕਿਤੇ।
ਤੇ ਘਰ ਹੀ ਰੱਖ ਲਿਆ ਸੈਟਅਪ ਕਲੀਨਿਕ ਦਾ। ਤੇ ਜਿਹੜਾ ਮੇਰੇ ਵੀਰ ਭਰਾ
ਲੋੜ ਨਾਲੇ ਕਰ ਸਾਡਾ ਬਲੋਗ
ਜੋ ਵੀ ਪ੍ਰੋਬਲਮ ਹੋਏ ਤੇ ਆ ਸਕਦਾ।
ਬਲੋਗ ਨਾਲ ਚਾੜੀ
ਆਹੋ, ਚਾੜੀ ਚੁੜੀ ਨਾ ਕਿਤੇ।
ਪਾਈਆਂ ਨਾ ਅੱਧਾ ਅੱਧਾ ਖਲਾਰੀ ਦੋਈਆਂ ਉਹ ਦਸ ਖਲਾਰੀ ਉੱਥੇ ਦਸ ਮਾੜਾ ਜਿਹਾ ਕਾਊਂਟਰ ਗਿਆ, ਕਾਊਂਟਰ ਲਾ ਟਾੜ ਦੁਕਾਨ ਖੋਲੀ ਬਸ।
ਤਾਂ ਵੀ ਦਵਾਈਆਂ ਦੀ ਆ।
ਪਤਾ ਹੈ।
ਇਹਨੂੰ ਦੇ ਕੋਲ ਪੰਪਲਰ ਨੂੰ।
ਉਹਨੂੰ ਫੋਨ।
ਮੈਕੀ, ਆਈਸਕ੍ਰੀਮ ਦੇ।
ਨਹੀਂ ਤੂੰ ਆਦੀ ਆ।
ਕੀ?
ਨਹੀਂ ਤੂੰ ਕਰਦੀ ਆ।
ਪਿਘਲ ਗਈ ਆ ਸਾਰੀ। ਆ ਟਿਫਨ 'ਚ ਕੀ ਆ? ਖਾਲੀ ਆ ਰੋਟੀ ਆ ਵਧੀਆ ਰੱਖਾ। ਉੱਤੇ ਬਣਿਆ ਡੋਰੀਮੋਨ, ਨੋਬਿਤਾ। ਅੱਜ ਮਿਲੀ ਵੀ ਢਿੱਲੀ ਲੱਗੀ ਤੇ ਸ਼੍ਰੇਆ ਵੀ ਢਿੱਲੀ ਲੱਗੀ ਰਹੀ, ਪਤਾ ਨਹੀਂ ਕਿਉਂ। ਗਰਮੀ ਬਹੁਤ ਜ਼ਿਆਦਾ ਹੋ ਗਈ ਇਸ ਕਰਕੇ। ਅੱਜ ਬਹੁਤ ਜ਼ਿਆਦਾ ਗਰਮੀ ਆ, ਬਹੁਤ ਹੀ ਜ਼ਿਆਦਾ ਗਰਮੀ ਮਿਲੀ ਅੱਜ। ਪੱਖਾ ਕੌਣ ਲਾਇਆ ਬੇਸਟ? ਬੱਤੀ ਨਹੀਂ ਬਚਾਉਂਦੇ। ਅੱਜ ਤੇ ਬਹੁਤ ਗਰਮੀ ਲੱਗਦੀ ਪਈ ਆ।
Clinical laboratory and health care centre, ਠੀਕ ਹੈ ਨਾ?
ਹੂੰ।
ਵਧੀਆ ਲਿਖਿਆ, ਨਾਲ ਨੰਬਰ ਲਿਖਿਆ।
ਮੁਸ਼ਕਿਲ ਜਿਹੀ ਆਉਂਦੇ ਵਿੱਚ।
ਮੈਂ ਰੰਗਾ ਜੀ ਨਾ।
ਅੱਛਾ, ਉਹਦੀ ਪੇਂਟ ਜਿਹੀ।
ਚੱਲ ਕੀ ਕਿਤਰਾ
Botra Clinical Laboratory and Health Care Centre.
ਕੀ ਕੀ ਲਿਖਿਆ? ਇੱਕ ਤੇ ਲੱਗਾ ਲਾ ਤੂੰ ਤਾਂ
ਗੋਤਰਾ।
ਇੱਥੇ ਕੌਣ ਲਾਣਾ?
ਹੈ।
ਬਾਹਰ ਲਾ।
ਇਹ ਇੱਕ ਬਾਹਰ ਲਾ ਦੇਣਾ।
ਇੱਥੇ ਥੋੜਾ ਜ਼ਰੂਰਤ ਆ, ਬਾਹਰ ਲਾ ਦੁਕਾਨ ਤੇ, ਉਹ ਲੱਗੇ ਜਿੱਥੇ ਲੋਕਾਂ ਦੇ, ਇੱਥੇ ਥੋੜਾ।
ਨਹੀਂ, ਬਾਹਰ ਵੀ ਲਾਵਾਂਗੇ।
ਇਹ ਕੀ ਕੀਤਾ?
ਦੁਕਾਨ ਤੇ ਇੱਕ ਉਹ ਭੇਦਾ ਨਾ ਦੁਕਾਨ ਤੇ
ਕੀ ਕੀਤਾ?
ਕੀ?
ਦੁਕਾਨ ਤੇ ਇੱਕ ਲੋਹੇ ਦਾ ਭੇਦਾ ਪੂਰਾ ਦਾ ਪੂਰਾ ਬਣੇ ਦਾ, ਉਹ ਮੈਂ ਲੈਣਾ ਸਵੇਰੇ। ਇਹ- ਇੱਕ ਇੱਕ ਉਹਦੇ ਤੇ ਲਾ ਕੇ ਨਾ ਦਰੇਂਗ ਤੇ ਟੰਗਣੇ ਆ।
ਆ ਇੱਕ ਲੋਹੇ ਵਾਲਾ ਤੇ ਇੱਕ ਦੂਸਰਾ ਲਾਈ।
ਵੇਖ।
ਆਹੋ, ਸਾਹਮਣੇ ਲੱਗੇਗਾ ਨਾ।
ਡਰੇਨ ਨੇਰੀ ਆ ਨਾਲ ਥੱਲੇ ਡਰੇਨ ਨਹੀਂ, ਚੱਲ ਉਹਦੇ ਨਾਲ ਲਾ, ਕੰਧ ਨਾਲ।
ਕੰਧ ਨਾਲ ਕੰਧ ਨਾਲ ਫਿਰ ਅੱਧਰ ਹੋ ਜਾਊਗਾ।
ਡਰੇਨ ਨਾਲ ਨਹੀਂ ਬਾਰਾ ਖਾਂਦਾ, ਉਹ ਟੁੱਟ ਜਾਂਦਾ ਹੁੰਦਾ।
ਆ ਫਿਰ ਕੰਧ ਨਾਲ ਲਾਣੇ ਆ ਨਾ, ਲਾ ਦਈਏ ਇੱਕ ਨਹੀਂ।
ਕਾਕਾ, ਹੁਣ ਨਹੀਂ, ਹੁਣ ਨਾ ਨਾ।
ਹੁਣ ਨਹੀਂ, ਸਵੇਰੇ ਲਾਈ ਤੜਕੇ ਤੜਕੇ, ਸਵੇਰੇ ਲਾਈ ਤੜਕੇ ਨਹੀਂ।
ਲਾ ਦੇ ਕੰਧ ਤੇ ਫਿਰ ਸਵੇਰੇ ਲਾਵਾਂਗੇ।
ਸਵੇਰ ਦਾ ਕੰਮ ਸਵੇਰੇ।
Hi guys.
ਸਵੇਰੇ ਲਾਈ ਤੜਕੇ। ਮਿਲਿਆ ਪੁੱਛਿਆ ਬੈਗ ਲੈਂਦਾ।
ਲਿਆਂਦੀ ਨੋਟ ਮੁੱਸ ਲਿਆ ਦਿੱਤੀ ਆ।
ਲਿਆਉਣਾ।
ਜਾ ਲਿਆ ਦੇ ਉਹਦੀ ਦੁਕਾਨ ਤੋਂ।
ਤੇ ਲਿਆ ਦੇ, ਪੰਜਾਹ ਰੁਪਏ ਲੈ ਦੇ ਤੇ ਪੁੱਛ ਕਿੰਨੇ ਦੀ ਆ।
ਜਾ ਜਾ ਲਿਆ ਦੇ ਛੇਤੀ।
ਚਾਚੂ।
ਇਹ ਮਿਰਚੀ ਏ।
ਟੂਪ।
ਉਹ ਵੀ ਲਿਆਉਣ ਲੱਗੇ ਉਹ ਲਿਆਉਣ।
ਤੂੰ ਵੀ ਲਿਆ ਦੇ, ਉਧਰੋਂ ਨਹੀਂ ਮਿਲੀ ਕਿਤੋਂ ਵੀ।
ਕਿ ਤੂੰ ਲੈਣ ਕੀ ਕਰਨਾ ਆ?
ਉਹ ਕਾਕੇ ਦੇ ਲਾਣੀ ਕਿਹੜੀ ਬਣਾ?
ਸਰਦੀ ਸੇ ਦਾਦੀ
ਮੱਛਰ ਵਾਲੀ।
ਦੂਜੀ ਕੁਰਸੀ ਕਿੱਦਾਂ ਕੋਮਲ?
ਕਾਕੇ
ਜਿਹੜੀ ਕਾ ਇੱਥੇ ਲਾਂਦੇ ਆ ਵਾ।
ਕੋਮਲ, ਦੂਸਰੀ ਕੁਰਸੀ ਦਾ
ਦੇ ਪੈਸੇ ਲਿਆ।
ਆ ਚਾਚੂ ਨੂੰ ਪੈਸੇ ਦਿੱਤੇ ਦੇ।
ਅੱਛਾ ਅੱਛਾ, ਤੁਸੀਂ ਪੈਸੇ ਦਿੱਤੇ ਆ।
ਦੂਸਰੀ ਕੁਰਸੀ ਕਿੱਥੇ ਦੂਸਰੀ?
ਆਹੋ।
ਇੱਧਰ ਬੈਠਾ।
ਠੀਕ ਹੈ ਠੀਕ ਹੈ, ਲਿਆਉਣਾ ਮੈਂ।
ਇੱਧਰ ਰੱਖ ਕੁਰਸੀ ਸਾਈਡ।